ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਆਪਣਾ ਅਵਿਨਾਸ਼ ਸਿੰਘ ਖਾਲਸਾ। ਅੱਜ ਆਪਾਂ ਇੱਕ ਬੁੱਢੇ ਸਾਧੂ ਫਕੀਰ ਦੀ ਸਿਆਣਪ ਭਰੀ ਕਹਾਣੀ ਸੁਣਦੇ ਹਾਂ। ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਰਾਜੇ ਦੇ ਤਿੰਨ ਲੜਕਿਆਂ ਦੇ ਬਟਵਾਰੇ ਦੇ ਸੰਬੰਧ ਵਿੱਚ। ਰਾਜੇ ਦੇ ਤਿੰਨ ਲੜਕੇ ਸੀ ਅਤੇ ਰਾਜਾ ਆਪਣੇ ਰਾਜ ਭਾਗ ਨੂੰ ਇੱਕ ਹੀ ਲੜਕੇ ਨੂੰ ਦੇ ਦੇਣਾ ਚਾਹੁੰਦਾ ਸੀ। ਉਸ ਦਾ ਕਾਰਨ ਸੀ ਕਿ ਜੇਕਰ ਇੱਕ ਇਮਾਨਦਾਰ ਸੂਝਵਾਨ ਰਾਜਾ ਰਾਜੇ 'ਤੇ ਕੰਮ ਕਰੇ ਅਤੇ ਪਰਜਾ ਦੇ ਭਲੇ ਲਈ ਕੰਮ ਕਰੇ ਤਾਂ ਜ਼ਿਆਦਾ ਬਿਹਤਰ ਹੋਏਗਾ। ਪਰ ਉਸ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਉਹ ਤਿੰਨਾਂ ਲੜਕਿਆਂ ਵਿੱਚੋਂ ਕਿਸ ਲੜਕੇ ਨੂੰ ਆਪਣਾ ਉੱਤਰਾਅਧਿਕਾਰੀ ਬਣਾਵੇ। ਇਸ ਲਈ ਰਾਜੇ ਨੇ ਉਸ ਬੁੱਢੇ ਸਾਧੂ ਫਕੀਰ ਦੀ ਸਹਾਇਤਾ ਲੈਣ ਦਾ ਫੈਸਲਾ ਕੀਤਾ। ਸਾਧੂ ਫਕੀਰ ਦੇ ਕੋਲ ਜਿਸ ਸਮੇਂ ਰਾਜਾ ਪਹੁੰਚਿਆ ਤਾਂ ਉਸ ਨੇ ਸਾਧੂ ਫਕੀਰ ਨੂੰ ਆਪਣੀ ਸਾਰੀ ਗੱਲ ਦਿੱਤੀ। ਸਾਰੀ ਗੱਲ ਦੱਸਣ ਤੋਂ ਬਾਅਦ ਰਾਜਾ ਇਸ ਉਮੀਦ ਵਿੱਚ ਬੈਠਾ ਸੀ ਕਿ ਸਾਧੂ ਫਕੀਰ ਉਸ ਦਾ ਕਿਸੇ ਨਾ ਕਿਸੇ ਤਰ੍ਹਾਂ ਸਹੀ ਢੰਗ ਨਾਲ ਬਟਵਾਰਾ ਹੋ ਜਾਣ ਦਾ ਫੈਸਲਾ ਲੈਣ ਵਿੱਚ ਸਹਾਇਤਾ ਜ਼ਰੂਰ ਕਰੇਗਾ। ਸਾਧੂ ਫਕੀਰ ਨੇ ਉਸ ਨੂੰ ਕਿਹਾ, ਹੇ ਰਾਜਨ, ਇਹ ਤਾਂ ਬਹੁਤ ਹੀ ਸਿੰਪਲ ਗੱਲ ਹੈ। ਤੁਸੀਂ ਇੰਝ ਕਰੋ ਕਿ ਤਿੰਨਾਂ ਹੀ ਲੜਕਿਆਂ ਨੂੰ 100-100 ਰੁਪਇਆ ਦੇ ਕੇ ਇਹ ਕਹੋ ਕਿ ਉਹ ਆਪਣੇ ਆਪਣੇ ਰਾਜ ਮਹਿਲਾਂ ਨੂੰ ਇਸ 100 ਰੁਪਈਏ ਨਾਲ ਪੂਰੀ ਤਰ੍ਹਾਂ ਭਰ ਦੇਣ। ਰਾਜੇ ਨੇ ਕਿਹਾ, ਜੀ ਸਤ ਬਚਨ, ਅਤੇ ਰਾਜਾ ਆਪਣੇ ਰਾਜ ਭਾਗ ਵਿੱਚ ਇਸੇ ਤਰ੍ਹਾਂ ਹੀ ਵਾਪਸ ਆ ਗਿਆ। ਉਸਨੇ ਆਪਣੇ ਤਿੰਨੇ ਹੀ ਲੜਕਿਆਂ ਨੂੰ ਸੱਦਿਆ ਅਤੇ ਕਿਹਾ ਕਿ ਮੈਂ ਹੁਣ ਬੁੱਢਾ ਹੋ ਗਿਆ ਹਾਂ, ਇਸ ਲਈ ਮੈਂ ਰਾਜ ਭਾਗ ਦਾ ਬਟਵਾਰਾ ਕਰਨਾ ਚਾਹੁੰਦਾ ਹਾਂ, ਪਰ ਇਸ ਦਾ ਉੱਤਰਾਧਿਕਾਰੀ ਇੱਕ ਹੀ ਹੋਵੇਗਾ। ਬਾਕੀ ਤੁਸੀਂ ਦੋ ਉਸ ਦੇ ਨਾਲ ਸਹਾਇਤਾ ਕਰਦੇ ਰਹੋਗੇ ਅਤੇ ਉਸ ਤੋਂ ਸਹਾਇਤਾ ਲੈਂਦੇ ਰਹੋਗੇ। ਤਿੰਨੇ ਹੀ ਲੜਕਿਆਂ ਨੇ ਕਿਹਾ ਕਿ ਸਾਨੂੰ ਇਹ ਸ਼ਰਤ ਮਨਜ਼ੂਰ ਹੈ। ਤਾਂ ਰਾਜੇ ਨੇ ਕਿਹਾ ਕਿ ਤੁਸੀਂ ਆਪਣੇ ਆਪਣੇ ਮਹਿਲਾਂ ਵਿੱਚ ਹੁਣ ਰਹਿੰਦੇ ਹੋ, ਤੁਸੀਂ ਇੰਝ ਕਰੋ ਕਿ ਇਹ ਇੱਕ 100-100 ਰੁਪਈਆ ਲੈ ਜਾਓ। ਇਹ ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਅਤੇ ਉਸ ਸਮੇਂ 100 ਰੁਪਈਆ ਵੀ ਬਹੁਤ ਹੀ ਕੀਮਤ ਰੱਖਦਾ ਸੀ। ਇਸ ਲਈ ਰਾਜੇ ਨੇ ਉਹਨਾਂ ਤਿੰਨਾਂ ਹੀ ਲੜਕਿਆਂ ਨੂੰ 100-100 ਰੁਪਏ ਦੇ ਦਿੱਤੇ ਅਤੇ ਕਿਹਾ ਕਿ ਤੁਸੀਂ ਤਿੰਨਾਂ ਨੇ ਆਪਣੇ ਆਪਣੇ ਇਸ 100 ਰੁਪਏ ਨਾਲ ਮਹਿਲਾਂ ਨੂੰ ਭਰਨਾ ਹੈ, ਜਿਸ ਮਰਜ਼ੀ ਚੀਜ਼ ਨਾਲ ਤੁਸੀਂ ਭਰ ਸਕਦੇ ਹੋ।
ਤਿੰਨੇ ਹੀ ਲੜਕੇ ਚਲੇ ਗਏ। ਸਭ ਤੋਂ ਵੱਡਾ ਲੜਕਾ, ਜੋ ਇੱਕ ਜੁਆਰੀ ਕਿਸਮ ਦਾ ਲੜਕਾ ਸੀ, ਉਸ ਨੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਲਾਹ ਮਸ਼ਵਰਾ ਕੀਤਾ ਕਿ ਹੁਣ ਮੈਂ ਰਾਜ ਦਾ ਉੱਤਰਾਧਿਕਾਰੀ ਬਣਨ ਜਾ ਰਿਹਾ ਹਾਂ, ਇਸ ਲਈ ਤੁਸੀਂ ਮੈਨੂੰ ਸਹੀ ਸਲਾਹ ਦਿਓ ਕਿ ਆਪਾਂ ਇਸ 100 ਰੁਪਈਏ ਨਾਲ ਮੇਰੇ ਮਹਿਲ ਨੂੰ ਕਿਸ ਤਰ੍ਹਾਂ ਭਰ ਸਕਦੇ ਹਾਂ। ਉਹਨਾਂ ਦੇ ਤਿੰਨੇ ਜੋ ਉਸ ਦੇ ਅਨੁਸਾਰ ਹੀ ਜੀਵਨ ਜੀਣ ਵਾਲੇ ਦੋਸਤ ਸੀ, ਜੁਆਰੀ ਸਨ, ਉਹਨਾਂ ਤਿੰਨ ਚਾਰ ਦੋਸਤਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਸ ਨੂੰ ਜੂਏ ਵਿੱਚ ਲਾਓ। ਜੇਕਰ ਤੁਸੀਂ ਜੂਏ ਵਿੱਚ ਇਸ ਨੂੰ ਪੈਸਾ ਲਾਓਗੇ ਤਾਂ ਜੂਏ ਵਿੱਚ ਇਹ ਪੈਸਾ ਕਈ ਹਜ਼ਾਰ ਗੁਣਾ ਵੱਧ ਸਕਦਾ ਹੈ ਅਤੇ ਉਸ ਤੋਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਆਪਣੇ ਮਹਿਲ ਨੂੰ ਭਰ ਸਕਦੇ ਹੋ। ਇਹ ਸੋਚ ਦੀ ਗੱਲ ਸੀ। ਉਸ ਲੜਕੇ ਨੇ ਇਸੇ ਤਰ੍ਹਾਂ ਹੀ ਕੀਤਾ, ਪਰ ਬਦਕਿਸਮਤੀ ਨਾਲ ਉਹ 100 ਰੁਪਏ ਬਹੁਤ ਜਲਦੀ ਹੀ ਹਾਰ ਗਿਆ ਅਤੇ ਆਪਣੇ ਬਚਨ ਵਿੱਚ ਅਸਫਲ ਹੋਇਆ। ਹੁਣ ਦੂਸਰੇ ਲੜਕੇ ਦੀ ਗੱਲ ਕਰਦੇ ਹਾਂ। ਦੂਸਰਾ ਲੜਕਾ, ਜਿਸ ਦੀ ਸੰਗਤ ਵੀ ਬਹੁਤ ਚੰਗੀ ਨਹੀਂ ਸੀ ਅਤੇ ਉਹ ਵੀ ਬੁਰੇ ਸੋਚ ਵਾਲੇ ਲੋਕਾਂ ਨਾਲ ਹੀ ਰਹਿੰਦਾ ਸੀ। ਉਸ ਦੇ ਦਿਮਾਗ ਵਿੱਚ ਹਰ ਸਮੇਂ ਗਲਤ ਵਿਚਾਰ ਹੀ ਆਉਂਦੇ ਸੀ, ਗੰਦਗੀ ਹੀ ਭਰੀ ਹੋਈ ਸੀ। ਇਸ ਲਈ ਉਸਨੇ ਆਪਣੇ ਦੋਸਤਾਂ ਨਾਲ ਵਿਚਾਰ ਕੀਤਾ ਤਾਂ ਉਹਨਾਂ ਦੋਸਤਾਂ ਨੇ ਕਿਹਾ ਕਿ ਇਹ ਤਾਂ ਸੌਖੀ ਗੱਲ ਹੈ ਕਿ ਸਭ ਤੋਂ ਰੱਦੀ ਕਚਰਾ ਹੁੰਦਾ ਹੈ। ਤੁਸੀਂ ਸਾਰੇ ਹੀ ਭੰਗੀਆਂ ਨੂੰ ਸੱਦੋ ਅਤੇ ਉਹਨਾਂ ਨੂੰ ਕਹੋ ਕਿ ਜੋ ਵੀ ਤੁਸੀਂ ਸਾਰੇ ਦਿਨ ਹਫ਼ਤੇ ਵਿੱਚ ਕਚਰਾ ਇਕੱਠਾ ਕਰਦੇ ਹੋ, ਮੇਰੇ ਮਹਿਲ ਵਿੱਚ ਭਰ ਦਿਓ। ਉਸ ਨੇ ਵੀ ਉਸੇ ਤਰ੍ਹਾਂ ਹੀ ਕੀਤਾ ਅਤੇ 100 ਰੁਪਏ ਖਰਚ ਕਰ ਦਿੱਤੇ ਅਤੇ ਆਪਣੇ ਮਹਿਲ ਨੂੰ ਕਚਰੇ ਨਾਲ ਭਰ ਦਿੱਤਾ, ਗੰਦਗੀ ਨਾਲ ਭਰ ਦਿੱਤਾ। ਤੀਸਰਾ ਲੜਕਾ, ਜੋ ਬਹੁਤ ਹੀ ਸੂਝਵਾਨ ਅਤੇ ਸਿਆਣਾ ਸੀ, ਉਸ ਨੇ ਬੜੀ ਸੋਚ ਵਿਚਾਰ ਨਾਲ ਇਹ ਫੈਸਲਾ ਕੀਤਾ ਕਿ ਮੈਂ ਆਪਣੇ ਮਹਿਲ ਨੂੰ ਕਿਸ ਤਰ੍ਹਾਂ ਭਰ ਸਕਦਾ ਹਾਂ। 2 ਦਿਨ ਸੋਚਣ ਤੋਂ ਬਾਅਦ ਉਸਨੇ ਇਹ ਫੈਸਲਾ ਲਿਆ ਕਿ ਮੈਂ 50 ਰੁਪਏ ਨਾਲ ਬਹੁਤ ਹੀ ਸੁਗੰਧਿਤ ਅਗਰਬੱਤੀਆਂ ਲਿਆ ਕੇ ਆਪਣੇ ਮਹਿਲ ਨੂੰ ਇਸ ਖੁਸ਼ਬੂ ਨਾਲ ਭਰ ਸਕਦਾ ਹਾਂ ਅਤੇ ਬਾਕੀ 50 ਰੁਪਏ ਦੀ ਦੀਵੇ, ਰੋਸ਼ਨੀ, ਤੇਲ ਵਗੈਰਾ ਲਿਆ ਕੇ ਸਾਰੀ ਰੋਸ਼ਨੀ ਨਾਲ ਆਪਣੇ ਮਹਿਲ ਨੂੰ ਭਰ ਸਕਦਾ ਹਾਂ। ਉਸਨੇ ਇਸੇ ਤਰ੍ਹਾਂ ਹੀ ਕੀਤਾ ਅਤੇ ਆਪਣੇ ਮਹਿਲ ਨੂੰ ਪੂਰੀ ਰੌਣਕ ਦਾ ਇੱਕ ਬਹੁਤ ਹੀ ਸੁੰਦਰ ਨਮੂਨਾ ਪੇਸ਼ ਕਰਨ ਵਾਲਾ ਬਣਾ ਦਿੱਤਾ। ਰਾਜੇ ਨੇ ਜਦੋਂ ਉਹਨਾਂ ਦਾ ਦਿੱਤਾ ਹੋਇਆ ਸਮਾਂ ਪੂਰਾ ਹੋਇਆ ਤਾਂ ਉੱਤਰਾਧਿਕਾਰੀ ਪਰਖਣ ਦੇ ਲਈ ਆਪਣਾ ਜੋ ਸਮਾਂ ਕੱਢਿਆ। ਉਹ ਪਹਿਲੇ ਲੜਕੇ ਕੋਲ ਗਏ ਅਤੇ ਉਸ ਨੂੰ ਪੁੱਛਿਆ ਕਿ ਤੂੰ ਉਸ 100 ਰੁਪਏ ਨਾਲ ਆਪਣੇ ਮਹਿਲ ਨੂੰ ਕਿਸ ਨਾਲ ਭਰਿਆ ਹੈ? ਤਾਂ ਉਸ ਨੇ ਆਪਣਾ ਸਿਰ ਨੀਵਾਂ ਕਰ ਲਿਆ ਅਤੇ ਕਿਹਾ ਕਿ ਮੈਂ ਉਹ 100 ਰੁਪਏ ਜੂਏ ਵਿੱਚ ਹਾਰ ਗਿਆ ਹਾਂ ਅਤੇ ਆਪਣੀ ਕਿਸਮਤ ਦੇ ਉੱਤੇ ਰੋਣ ਲੱਗ ਪਿਆ। ਰਾਜਾ ਦੂਸਰੇ ਲੜਕੇ ਕੋਲੇ ਗਿਆ ਅਤੇ ਉਸ ਨੂੰ ਪੁੱਛਿਆ ਕਿ ਤੂੰ ਇਸ 100 ਰੁਪਏ ਦਾ ਕੀ ਕੀਤਾ? ਤਾਂ ਉਸਨੇ ਕਿਹਾ, ਆਓ ਮੈਂ ਤੁਹਾਨੂੰ ਦਿਖਾਉਂਦਾ ਹਾਂ। ਉਹ ਜਦੋਂ ਰਾਜੇ ਨੂੰ ਅੰਦਰ ਲੈ ਕੇ ਗਿਆ ਤਾਂ ਮਹਿਲ ਕਚਰੇ ਨਾਲ ਭਰਿਆ ਹੋਇਆ ਸੀ ਅਤੇ ਹਰ ਪਾਸੇ ਬਦਬੂ, ਗੰਦਗੀ ਦਾ ਢੇਰ ਲੱਗਿਆ ਹੋਇਆ ਸੀ। ਰਾਜਾ ਉੱਥੇ ਵੀ ਪਿੱਛੇ ਹਟ ਗਿਆ ਅਤੇ ਰਾਜੇ ਨੇ ਹੁਣ ਤੀਸਰੇ ਲੜਕੇ ਕੋਲੇ ਜਾਣ ਦਾ ਫੈਸਲਾ ਕੀਤਾ। ਰਾਜਾ ਜਦੋਂ ਤੀਸਰੇ ਲੜਕੇ ਕੋਲ ਪਹੁੰਚਿਆ ਅਤੇ ਉਸ ਨੂੰ ਪੁੱਛਿਆ ਕਿ ਤੂੰ ਉਸ 100 ਰੁਪਏ ਨਾਲ ਆਪਣੇ ਮਹਿਲ ਨੂੰ ਕਿਸ ਤਰ੍ਹਾਂ ਭਰਿਆ ਹੈ? ਤਾਂ ਉਸਨੇ ਕਿਹਾ, ਆਓ ਮੈਂ ਤੁਹਾਨੂੰ ਦਿਖਾਉਂਦਾ ਹਾਂ। ਰਾਜੇ ਨੇ ਕਿਹਾ ਕਿ ਮੈਨੂੰ ਤਾਂ ਬਾਹਰ ਕੁਝ ਨਹੀਂ ਦਿਖਾਈ ਦੇ ਰਿਹਾ। ਤਾਂ ਉਸਨੇ ਕਿਹਾ, ਰਾਜਨ, ਤੁਸੀਂ ਆਓ ਮੇਰੇ ਨਾਲ। ਜਦੋਂ ਰਾਜਾ ਉਸ ਮਹਿਲ ਦੇ ਅੰਦਰ ਗਿਆ ਤਾਂ ਉਸ ਨੂੰ ਹਰ ਪਾਸੇ ਰੋਸ਼ਨੀ ਹੀ ਰੋਸ਼ਨੀ ਦਿਖਾਈ ਦੇ ਰਹੀ ਸੀ। ਅਗਰਬੱਤੀਆਂ ਦੀ ਖੁਸ਼ਬੂ ਸਾਰੇ ਮਹਿਲ ਨੂੰ ਬਹੁਤ ਹੀ ਸੋਹਣਾ ਵਾਤਾਵਰਨ ਦੇ ਰਹੀ ਸੀ। ਰਾਜਾ ਬਹੁਤ ਖੁਸ਼ ਹੋਇਆ। ਉਸਨੇ ਉਸੇ ਸਮੇਂ ਫੈਸਲਾ ਕੀਤਾ ਕਿ ਸਾਧੂ ਮਹਾਤਮਾ ਨੇ ਜੋ ਮੈਨੂੰ ਰਾਏ ਮਸ਼ਵਰਾ ਦਿੱਤਾ ਸੀ, ਉਹ ਬਿਲਕੁਲ ਸਹੀ ਹੈ। ਇਹੀ ਲੜਕਾ ਰਾਜ ਦਾ ਉੱਤਰਾਧਿਕਾਰੀ ਬਣਨ ਦਾ ਹੱਕ ਰੱਖਦਾ ਹੈ, ਕਿਉਂਕਿ ਇਸ ਨੇ ਆਪਣੀ ਪਰਜਾ ਨੂੰ ਹਮੇਸ਼ਾ ਹੀ ਇਸੇ ਤਰ੍ਹਾਂ ਰੋਸ਼ਨ ਕਰਨਾ ਹੈ ਅਤੇ ਸੁਗੰਧਿਤ ਵਾਤਾਵਰਨ ਦੇ ਅਨੁਸਾਰ ਜਿਸ ਤਰ੍ਹਾਂ ਦੇਖਿਆ ਗਿਆ ਹੈ ਕਿ ਆਪਣੇ ਰਾਜ ਭਾਗ ਨੂੰ ਵੀ ਇਹ ਚਾਰ ਰਾਤਾਂ ਹੋਰ ਅੱਗੇ ਲੈ ਕੇ ਜਾਣ ਵਾਲਾ ਹੈ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਵਾਲਾ ਇਹ ਲੜਕਾ ਰਾਜ ਦਾ ਸਹੀ ਉੱਤਰਾਧਿਕਾਰੀ ਹੋ ਸਕਦਾ ਹੈ। ਤਾਂ ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ, ਜੈਸੀ ਸਾਡੀ ਸੰਗਤ ਹੈ, ਵੈਸੀ ਹੀ ਸਾਡੀ ਰੰਗਤ ਹੋ ਜਾਂਦੀ ਹੈ। ਇਸ ਲਈ ਸਾਨੂੰ ਆਪ ਵੀ ਅਤੇ ਆਪਣੇ ਬੱਚਿਆਂ ਲਈ ਵੀ ਇਹ ਹਮੇਸ਼ਾ ਸੋਚਦੇ ਰਹਿਣਾ ਚਾਹੀਦਾ ਹੈ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੀ ਅਤੇ ਆਪਣੇ ਬੱਚਿਆਂ ਦੀ ਸੰਗਤ ਚੰਗੇ ਲੋਕਾਂ ਨਾਲ ਰੱਖਣ ਦੀ ਕੋਸ਼ਿਸ਼ ਕਰਦੇ ਰਹੀਏ। ਜੇਕਰ ਸਾਡੇ ਜਾਂ ਸਾਡੇ ਬੱਚੇ ਗਲਤ ਲੋਕਾਂ ਦੀ ਸੰਗਤ ਵਿੱਚ ਚਲੇ ਜਾਣਗੇ ਤਾਂ ਉਹਨਾਂ ਦਾ ਵੀ ਹਸ਼ਰ ਬਹੁਤ ਹੀ ਮਾੜਾ ਹੋ ਸਕਦਾ ਹੈ। ਤਾਂ ਉਮੀਦ ਹੈ ਇਹ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਏਗੀ।
ਇਸ ਲਈ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਇਸ ਚੈਨਲ ਦੀਆਂ ਜੇਕਰ ਆਪ ਨੇ ਪਿਛਲੀ ਵੀਡੀਓ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਵੀ ਜ਼ਰੂਰ ਦੇਖਣਾ ਜੀ। ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।